ਹਾਂਜੀ ਪਿਆਰਿਓ, ਸਵਾਗਤ ਹੈ ਤੁਹਾਡਾ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜਿਹੜੇ ਸਥਾਨ ਦੇਖ ਰਹੇ ਹਾਂ ਨਾ, ਇਹ ਜੱਸਾ ਸਿੰਘ ਆਹਲੂਵਾਲੀਆ ਦਾ ਸਥਾਨ ਹੈ। ਜੱਸਾ ਸਿੰਘ ਆਹਲੂਵਾਲੀਆ ਦਾ ਜਨਮ ਜਿਹੜਾ 3 ਮਈ 1718 ਈਸਵੀ ਨੂੰ ਹੋਇਆ ਸੀਗਾ ਅਤੇ ਇਹਨਾਂ ਦੇ ਜਿਹੜੇ ਬਜ਼ੁਰਗ ਸੀ, ਉਹਨਾਂ ਨੇ ਪਿੰਡ ਦੀ ਮੋਹੜੀ ਗੱਡੀ ਸੀ ਅਤੇ ਸਰਦਾਰ ਸਦਾ ਸਿੰਘ ਨੇ, ਉਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਪਾਤਸ਼ਾਹ ਦੇ ਅਨੁਯਾਈ ਸਨ। ਪਿੰਡ ਆਹਲੂ, ਆਹਲੂ ਪਿੰਡ ਸੀ ਇਹਨਾਂ ਦਾ ਅਤੇ ਇਸ ਲਈ ਇਹਨਾਂ ਨੂੰ ਜੱਸਾ ਸਿੰਘ ਆਹਲੂਵਾਲੀਆ ਕਹਿੰਦੇ ਸਨ। ਅਤੇ ਜੱਸਾ ਸਿੰਘ ਆਹਲੂਵਾਲੀਆ ਨੇ ਆਪਦੀ ਰਹਿਨੁਮਾਈ ਹੇਠ ਕਈ ਜੰਗਾਂ ਲੜੀਆਂ, ਜਿਵੇਂ ਵੱਡਾ ਘੱਲੂਘਾਰਾ। ਉਸ ਸਮੇਂ ਇਹਨਾਂ ਨੇ ਆਪ ਮੂਹਰੇ ਹੋ ਕੇ ਬੜੀ ਬਹਾਦਰੀ ਨਾਲ ਕੌਮ ਦੀ ਅਗਵਾਈ ਕੀਤੀ ਅਤੇ ਸਰੀਰ 'ਤੇ 22 ਫੱਟ ਲੱਗੇ ਸੀ। ਫਿਰ ਇਹਨਾਂ ਨੇ ਜੈਨ ਖਾਂ ਨੂੰ ਮਾਰ ਕੇ ਸਰਹੰਦ ਜਿੱਤਿਆ, ਫਿਰ ਦੁਆਬੇ ਦਾ ਇਲਾਕਾ ਜਿੱਤਿਆ, ਫਿਰ ਕਪੂਰਥਲੇ ਦੀ ਰਿਆਸਤ ਬਣਾਈ। ਫਿਰ ਇਹਨਾਂ ਨੇ ਸੰਯੁਕਤ ਫੌਜਾਂ ਨੂੰ ਨਾਲ ਲੈ ਕੇ ਦਿੱਲੀ ਫਤਿਹ ਕੀਤੀ, ਲਾਲ ਕਿਲ੍ਹੇ 'ਤੇ ਕੇਸਰੀ ਨਿਸ਼ਾਨ ਝੁਲਾਇਆ ਤਾਂ ਇਹਨਾਂ ਨੂੰ ਸੁਲਤਾਨ ਉਲ ਕੌਮ ਜੱਸਾ, ਸੁਲਤਾਨ ਉਲ ਕੌਮ ਦਾ ਖਿਤਾਬ ਦਿੱਤਾ ਅਤੇ ਇਹਨਾਂ ਨੂੰ ਦੀਵਾਨੇ ਆਮ ਘੋਸ਼ਿਤ ਕੀਤਾ। ਇਸ ਤੋਂ ਬਾਅਦ ਇਹਨਾਂ ਨੇ ਬਘੇਲ ਸਿੰਘ ਦੀਆਂ ਫੌਜਾਂ ਨਾਲ ਗੁਰਦੁਆਰਿਆਂ ਦੀ ਭਾਲ ਕਰਕੇ ਗੁਰਦੁਆਰਿਆਂ ਨੂੰ ਬਣਾਇਆ। 1761 ਦੇ ਵਿੱਚ ਜੱਸਾ ਸਿੰਘ ਆਹਲੂਵਾਲੀਏ ਨੇ ਆਪਣਾ ਜਿਹੜੀ ਪਾਣੀਪਤ ਦੀ ਲੜਾਈ ਤੋਂ ਮੁੜ ਰਿਹਾ ਸੀ ਅਹਿਮਦ ਸ਼ਾਹ ਅਬਦਾਲੀ, ਅਤੇ ਉਹ 'ਤੇ ਹਮਲਾ ਕਰਕੇ 2200 ਹਿੰਦੂ ਔਰਤਾਂ ਨੂੰ ਪਠਾਣਾਂ ਦੇ ਚੁੰਗਲ ਤੋਂ ਛੁਡਾਇਆ। ਫਿਰ ਮਗਰਲੇ ਸਮੇਂ ਜਿਹੜਾ ਸਾਰਾ ਪ੍ਰਬੰਧ ਸੀ, ਇਹਨਾਂ ਨੇ ਭਾਗ ਸਿੰਘ ਨੂੰ ਸੌਂਪ ਕੇ ਅੰਮ੍ਰਿਤਸਰ ਵਿਖੇ ਕਾਲ ਚਲਾਣਾ ਕੀਤਾ। ਇਹਨਾਂ ਦੇ ਕੋਈ ਔਲਾਦ ਨਹੀਂ ਸੀ। ਇਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਤੁਸੀਂ ਆਹ ਬਿਲਡਿੰਗ ਦੇਖ ਰਹੇ ਹੋ ਨਾ, ਬਾਬੇ ਟੱਲ ਦੀ ਨੌ ਮੰਜ਼ਲੀ, ਬਾਬਾ ਟੱਲ ਦੇ ਕੋਲ ਇੱਥੇ ਇਹਨਾਂ ਦਾ ਸੰਸਕਾਰ ਕੀਤਾ। ਇਹਨਾਂ ਦੀ ਯਾਦ ਵਿੱਚ ਇੱਥੇ ਸੁੰਦਰ ਸਥਾਨ ਬਣਿਆ ਹੋਇਆ ਹੈ। ਅਤੇ ਸਾਰੇ ਜਦੋਂ ਵੀ ਤੁਸੀਂ ਦਰਬਾਰ ਸਾਹਿਬ ਆਓ ਤਾਂ ਨਾਲ ਦੀ ਨਾਲ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਆ, ਬਾਬਾ ਟੱਲ ਜੀ ਦੇ, ਆਹ ਗੁਰਦੁਆਰਾ ਦੇਖ ਰਹੇ ਹੋ, ਮਾਤਾ ਕੌਲਾਂ ਜੀ ਦੇ ਅਤੇ ਜੱਸਾ ਸਿੰਘ ਆਹਲੂਵਾਲੀਆ ਦਾ ਜੋ ਸਥਾਨ ਬਣਿਆ, ਉੱਥੇ ਦਰਸ਼ਨ ਕਰਿਓ। ਆਓ ਹੁਣ ਆਪਾਂ ਅੰਦਰ ਨੂੰ ਚੱਲੀਏ, ਦਰਬਾਰ ਸਾਹਿਬ ਦੇ ਦਰਸ਼ਨ ਕਰੀਏ। ਆਪਾਂ ਦਰਬਾਰ ਸਾਹਿਬ ਦੇ ਅੰਦਰ ਨੂੰ ਪ੍ਰਵੇਸ਼ ਹੁੰਦੇ ਹਾਂ। ਆਪਾਂ ਚੱਲੇ ਹਾਂ ਮੰਜੀ ਹਾਲ, ਜਿਹੜਾ ਦੀਵਾਨ ਮੰਜੀ ਹਾਲ ਹੈ ਨਾ, ਉਸ ਅੱਗੋਂ ਦੀ ਚੱਲੇ ਹਾਂ। ਵੱਖ ਵੱਖ ਰਸਤੇ ਨੇ, ਚਾਰ ਨੇ ਦਰਵਾਜ਼ੇ, ਪਰ ਇੱਧਰ ਜਿੱਧਰ ਸਰਾਵਾਂ ਨੇ ਉੱਧਰਲੇ ਪਾਸਿਓਂ ਇਹ ਰਸਤਾ ਆਉਂਦਾ। ਗੁਰੂ ਘਰ ਦਾ ਸੇਵਾਦਾਰ ਚਰਨ ਕੁੰਡ ਦੀ ਸਫਾਈ ਕਰ ਰਿਹਾ ਹੈ ਅਤੇ ਬਹੁਤ ਹੀ ਵਧੀਆ ਪ੍ਰਬੰਧ ਹੈ। ਅਤੇ ਥਾਂ ਥਾਂ 'ਤੇ ਸੇਵਾਦਾਰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਾਏ ਗਏ ਨੇ ਪਰਿਕਰਮਾ ਦੇ ਵਿੱਚ, ਚਾਹੇ ਚਰਨ ਕੁੰਡਾਂ ਦੇ ਕੋਲੇ, ਬੜੇ ਹੀ ਪਿਆਰ ਅਤੇ ਸਤਿਕਾਰ ਨਾਲ ਸੰਗਤ ਨਾਲ ਪੇਸ਼ ਆਉਂਦੇ ਨੇ। ਸੋ ਜਿਹੜਾ ਆਹ ਸਥਾਨ ਹੈ, ਸਾਹਮਣੇ ਨਿਸ਼ਾਨ ਸਾਹਿਬ ਦੇਖ ਰਹੇ ਹੋ, ਇੱਥੇ ਬਾਬਾ ਦੀਪ ਸਿੰਘ ਦਾ ਸਥਾਨ ਹੈ ਅਤੇ ਜਿੱਥੇ ਬਾਬਾ ਦੀਪ ਸਿੰਘ ਨੇ ਆਪਣਾ ਸੀਸ ਭੇਟ ਕੀਤਾ। ਅਤੇ ਆਪਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਦਰਸ਼ਨ ਕਰ ਰਹੇ ਹਾਂ। ਸਾਰੇ ਗੱਜ ਕੇ ਆਖੋ, ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ, ਸਤਿਨਾਮ ਵਾਹਿਗੁਰੂ, ਤੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਬਾਰ ਸਾਹਿਬ ਸਿੱਖਾਂ ਦਾ ਪਵਿੱਤਰ ਸਥਾਨ ਹੈ, ਸਗੋਂ ਸਿੱਖ ਕੌਮ ਦੀ ਵਿਲੱਖਣ ਹੋਂਦ, ਹਸਤੀ, ਸਵੈਮਾਨ, ਇਤਿਹਾਸ ਤੇ ਵਿਰਾਸਤ ਦੀ ਜਗਦੀ ਜੋਤ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇਹ ਜੋਤ ਸਾਕਸ਼ਾਤ ਰੂਪ ਵਿੱਚ ਪ੍ਰਗਟ ਕਰਕੇ ਪੂਰੀ ਮਾਨਵਤਾ ਨੂੰ ਧਰਮ ਮੰਦਰ ਦੇ ਰੂਪ ਵਿੱਚ ਭੇਟ ਕੀਤੀ, ਜੋ ਇਨਸਾਨੀ ਭਾਈਚਾਰੇ, ਮਨੁੱਖੀ ਏਕਤਾ, ਰੱਬੀ ਪਿਆਰ ਅਤੇ ਸਮਾਨਤਾ ਦੇ ਮੂੰਹ ਬੋਲਦੀ ਤਸਵੀਰ ਹੈ। ਇਹ ਸਿੱਖ ਰਹੁ ਰੀਤਾਂ ਦੀ ਕੇਂਦਰੀ ਧੁਰਾ ਹੋਣ ਦੇ ਨਾਲ ਨਾਲ ਸਿੱਖ ਕੌਮ ਦਾ ਸ਼੍ਰੋਮਣੀ ਕੇਂਦਰੀ ਧਾਰਮਿਕ ਸਥਾਨ ਵੀ ਹੈ। ਹਰ ਇਨਸਾਨ ਨੂੰ ਸਵੈਮਾਨ ਨਾਲ ਜੀਵਨ ਜਿਉਣ ਦੀ ਪ੍ਰੇਰਨਾ ਦਿੰਦਾ ਹੈ। ਭਾਵੇਂ ਹਰਿਮੰਦਰ ਸਾਹਿਬ ਦੀ ਉਸਾਰੀ ਦਾ ਕਾਰਜ ਗੁਰੂ ਅਰਜਨ ਦੇਵ ਜੀ ਨੇ ਸ਼ੁਰੂ ਕੀਤਾ ਸੀ, ਪਰ ਇਹ ਸੱਚ ਹੈ ਕਿ ਇਸ ਦੀ ਹੋਂਦ, ਉਸਾਰੀ ਦਾ ਵਿਕਾਸ ਚਾਰ ਗੁਰੂ ਸਾਹਿਬਾਨਾਂ ਦਾ ਹੱਥ ਹੈ। ਇਸ ਦੀ ਨਿਸ਼ਾਨਦੇਹੀ ਗੁਰੂ ਅਮਰਦਾਸ ਜੀ ਨੇ ਕੀਤੀ। ਉਹਨਾਂ ਨੇ ਉਸਾਰੀ ਤੋਂ ਬਹੁਤ ਸਮਾਂ ਪਹਿਲਾਂ ਹੀ ਕਹਿ ਦਿੱਤਾ ਸੀ, "ਹਰਿਮੰਦਰ ਸੋਈ ਆਖੀਐ ਜਿੱਥੋਂ ਹਰਿ ਜਾਤਾ।" ਚੌਥੀ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਨੇ ਇੱਥੇ ਸਰੋਵਰ ਖੁਦਾਇਆ। ਇਸ ਸਰੋਵਰ ਦੇ ਆਲੇ ਦੁਆਲੇ ਨਗਰ ਵਸਾਇਆ। ਰਾਮਦਾਸਪੁਰ ਪਿੰਡ ਦਾ ਨਾਂ ਰੱਖਿਆ। ਚੱਕ ਰਾਮਦਾਸ ਜਾਂ ਚੱਕ ਗੁਰੂ ਰਾਮਦਾਸ ਪਿਆ। ਬਾਅਦ ਵਿੱਚ ਅੰਮ੍ਰਿਤਸਰ ਕਰਕੇ ਮਸ਼ਹੂਰ ਹੋਇਆ। ਅੰਮ੍ਰਿਤਸਰ ਸਰੋਵਰ ਦੀ ਖੁਦਾਈ ਦਾ ਕੰਮ ਗੁਰੂ ਰਾਮਦਾਸ ਜੀ ਦੇ ਸਮੇਂ ਹੀ ਸ਼ੁਰੂ ਹੋ ਗਿਆ ਸੀ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਸ ਨੂੰ ਪੱਕਾ ਕੀਤਾ। ਇਹ ਮੁਕੱਦਸ ਸਥਾਨ ਦੀ ਉਸਾਰੀ ਅੰਮ੍ਰਿਤਸਰ ਸਰੋਵਰ ਦੇ ਐਨ ਵਿਚਕਾਰ 28 ਦਸੰਬਰ 1588 ਨੂੰ ਗੁਰੂ ਸਾਹਿਬ ਜੀ ਨੇ ਕਰਵਾ ਦਿੱਤੀ ਸੀ। ਫਿਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਹਾਲਾਤਾਂ ਨੂੰ ਦੇਖਦਿਆਂ ਅਕਾਲ ਤਖਤ ਦੀ ਨੀਂਹ ਰੱਖ ਕੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਅਤੇ ਸਾਨੂੰ ਮੀਰੀ ਪੀਰੀ ਦੇ ਨਾਲ, ਦੇਗ ਤੇਗ ਦੇ ਨਾਲ ਜੋੜ ਦਿੱਤਾ। ਗੁਰੂ ਅਰਜਨ ਦੇਵ ਜੀ ਨੇ, ਮਹਾਰਾਜ ਨੇ ਹਰਿਮੰਦਰ ਸਾਹਿਬ ਦਾ ਨੀਂਹ ਮੁਸਲਮਾਨ ਫਕੀਰ ਸਾਈਂ ਮੀਆਂ ਮੀਰ ਤੋਂ, ਇੱਕ ਸੂਫੀ ਸੰਤ ਤੋਂ ਰਖਾਇਆ ਸੀਗਾ, ਜਿਨ੍ਹਾਂ ਦਾ ਗੁਰੂ ਘਰ ਨਾਲ ਬਹੁਤ ਪੁਰਾਣਾ ਨਾਤਾ ਸੀ, ਮਿੱਤਰਤਾ ਸੀ। ਅਤੇ ਇਸ ਥਾਂ 'ਤੇ ਜਿੱਥੇ ਆ ਤੁਸੀਂ ਬੇਰੀ ਸਾਹਿਬ ਪਿੱਛੇ ਦੇਖੀ ਹੈ, ਇੱਥੇ ਬਾਬਾ ਬੁੱਢਾ ਜੀ ਬੈਠ ਕੇ ਸੇਵਾ ਕਰਾਉਂਦੇ ਸਨ। ਭਾਈ ਇੱਥੋਂ ਦੇ ਹੈੱਡ ਗ੍ਰੰਥੀ ਭਾਈ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ, ਭਾਈ ਸਾਲੋ ਜੀ, ਭਾਈ ਗੁਰੀਆ ਜੀ, ਭਾਈ ਪੈੜਾ ਜੀ, ਭਾਈ ਕਲਿਆਣਾ ਜੀ ਅਤੇ ਹੋਰ ਬਹੁਤ ਸਾਰੀਆਂ ਪ੍ਰਸਿੱਧ ਅਤੇ ਸਮਰਪਿਤ ਸਿੱਖ ਸ਼ਖਸੀਅਤਾਂ ਦੀ ਮਦਦ ਨਾਲ ਇਹ ਕਾਰਜ ਨੂੰ ਬਾਬਾ ਬੁੱਢਾ ਜੀ ਨੇ ਸਾਰਾ ਦਿਨ ਬੇਰੀ ਥੱਲੇ ਬਹਿ ਕੇ, ਮਤਲਬ ਬੈਠ ਬੈਠ ਕੇ ਉਸਾਰੀ ਦਾ ਪ੍ਰਬੰਧ ਆਪਣੇ ਪ੍ਰਬੰਧ ਕਰਕੇ, ਖਰਚੇ ਕਰਕੇ, ਆਉਣ ਵਾਲੀ ਮਾਇਆ ਦਾ ਹਿਸਾਬ ਕਿਤਾਬ ਰੱਖਦੇ ਹੋਏ ਉਸਾਰੀ ਕਰਵਾਈ ਅਤੇ ਗੁਰੂ ਸਾਹਿਬ ਖੁਦ ਵੀ ਵਿੱਚ ਆ ਕੇ ਲੋੜ ਅਨੁਸਾਰ ਨਸੀਹਤਾਂ ਅਤੇ ਆਪਦੀ ਰਾਇਬਾੜੀ ਦਿੰਦੇ। ਦਰਬਾਰ ਸਾਹਿਬ ਦੇ ਕੰਪਲੈਕਸ ਵਿੱਚ ਹੀ ਪਿਛਲੇ ਪਾਸੇ ਅਕਾਲ ਤਖਤ ਦੇ ਬਾਬਾ ਗੁਰਬਖਸ਼ ਸਿੰਘ ਦਾ ਸਥਾਨ ਹੈ, ਨਾਲ ਹੀ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਥਾਨ ਹੈ, ਨਾਲ ਹੀ ਸ਼ਹੀਦ ਸਿੰਘਾਂ ਦੀ, ਹੁਣ ਤੱਕ ਦੇ ਜਿੰਨੇ ਸ਼ਹੀਦ ਸਿੰਘ ਹੋਏ ਨੇ, ਸਾਰਿਆਂ ਦੀ ਯਾਦ ਦੇ ਵਿੱਚ ਹੀ ਸੁੰਦਰ ਸਥਾਨ ਬਣਿਆ ਹੋਇਆ। ਆਓ ਸਾਰੇ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਦੇ ਦਰਸ਼ਨ ਕਰਕੇ, ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲਾ ਕਰੀਏ। ਅਤੇ ਕਿਸ ਤਰ੍ਹਾਂ ਲੱਗਿਆ ਤੁਹਾਨੂੰ, ਜ਼ਰੂਰ ਦੱਸਿਓ। ਸਾਰੀ ਸੰਗਤ ਇਹ ਵੀਡੀਓ ਪੂਰੀ ਦੇਖ ਕੇ ਲਾਹਾ ਲਓ ਅਤੇ ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਬਾਰ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਤਰਨ ਤਾਰਨ ਵਿੱਚ ਦੀ ਆਏ ਹਾਂ। ਆਉਂਦੇ ਹੋਏ ਆਪਾਂ ਇੱਥੇ ਬਾਬਾ ਨੌ ਸਿੰਘ ਦਾ ਸਥਾਨ ਬਣਿਆ ਹੋਇਆ, ਜਿਹੜਾ ਮੇਨ ਰੋਡ ਦੇ ਉੱਤੇ ਹੀ ਹੈ, ਅਤੇ ਆਪਾਂ ਗੱਡੀ ਖੜ੍ਹਾ ਕੇ ਨਮਸਕਾਰ ਕਰਕੇ ਅਤੇ ਬਾਬਾ ਨੌ ਸਿੰਘ ਦੇ ਸਥਾਨ ਦੇ ਦਰਸ਼ਨ ਦੀਦਾਰੇ ਕਰਦੇ ਵਾਪਸ ਆਪਦੇ ਪਿੰਡ ਵੱਲ ਨੂੰ ਆ ਰਹੇ ਹਾਂ, ਬਠਿੰਡੇ ਵੱਲ ਨੂੰ। ਅਤੇ ਕਿਵੇਂ ਲੱਗੇ ਤੁਹਾਨੂੰ ਵੀਡੀਓ, ਕਿਵੇਂ ਲੱਗੀ, ਕਿਸ ਤਰ੍ਹਾਂ ਤੁਹਾਨੂੰ ਇਤਿਹਾਸ ਤੋਂ ਜਾਣੂ ਹੋਏ ਹੋ, ਕਿਵੇਂ ਵੀ ਦੱਸਿਓ ਕਮੈਂਟਾਂ ਦੇ ਵਿੱਚ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਸਤਿਗੁਰ ਕਿਰਪਾ ਕਰਨ, ਜਿੱਥੇ ਵੀ ਜਾਈਏ ਧਾਰਮਿਕ ਸਥਾਨਾਂ ਦੀ, ਤਾਂ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਦੇ ਨਾਲ ਨਾਲ ਉੱਥੋਂ ਦੀ ਥੋੜ੍ਹੀ ਬਹੁਤੀ ਜਿੰਨੇ ਵੀ ਤੁੱਛ ਬੁੱਧੀ ਅਨੁਸਾਰ ਥੋੜ੍ਹੀ ਬਹੁਤੀ ਇਤਿਹਾਸ ਦੀ ਜਾਣਕਾਰੀ ਲੈ ਸਕੀਏ, ਵੀਡੀਓ ਬਣਾ ਸਕੀਏ, ਆਪ ਦੇਖਣ ਵਾਲੇ ਵੀਰਾਂ ਦੇ ਪਿਆਰਿਆਂ ਦੇ ਲਈ ਆਪਣੇ ਇਤਿਹਾਸ ਤੋਂ ਜਾਣੂ ਕਰਵਾ ਸਕੀਏ ਵੀਡੀਓ ਅੰਦਰ। ਅਤੇ ਆਪਾਂ ਇਸ ਤਰ੍ਹਾਂ ਦਰਸ਼ਨ ਦੀਦਾਰੇ ਕਰਦੇ, ਸਫ਼ਰ ਕਰਦੇ ਆਪਣੇ ਆਪਣੇ ਪਿੰਡ, ਆਪਦੇ ਟਿਕਾਣੇ 'ਤੇ ਵਾਪਸ ਪਹੁੰਚ ਗਏ। ਸੂਰਜ ਦਾ ਛਪਾਅ ਹੋ ਗਿਆ। ਧੁੱਪ ਆਉਂਦੇ ਹੋਏ ਥੋੜ੍ਹੀ ਜਿਹੀ ਨਿਕਲੀ ਹੈ, ਕੋਈ ਬਾਹਲੀ ਨਹੀਂ ਨਿਕਲੀ, ਬਸ ਆਹ ਸੂਰਜ ਦੀ ਟਿੱਕੀ ਜਿਹੀ ਦੀਂਹਦੀ ਹੈ। ਅਤੇ ਇਸ ਤਰ੍ਹਾਂ ਦਰਸ਼ਨ ਮੇਲੇ ਕਰਦੇ ਆਪਾਂ ਆਪਣੇ ਸ਼ਹਿਰ ਦੁਬਾਰਾ ਫਿਰ ਬਠਿੰਡੇ ਵਿੱਚ ਆ ਗਏ। ਬਠਿੰਡੇ ਦੇ ਥਰਮਲ ਪਲਾਂਟ ਤੁਹਾਨੂੰ ਦਿਖ ਰਿਹਾ ਜੀ। ਬੁਲਾਓ ਸਾਰੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।